ਤੁਹਾਡੇ ਡਾਇਰੈਕਟਰ ਕੌਣ ਆ ਮਾਤਾ? ਗੀਤ ਲਿਖਣ ਦਾ ਡਾਇਰੈਕਟਰ ਕੌਣ ਆ? ਹੈ ਮਾਤਾ? ਪਾਂਜੀ ਦਾ ਦਿਓਰਾ ਮਾਤਾ। ਸਮਾਧ ਕਿਹਨੇ ਢਾਤੀ ਮਾਤਾ? ਉਥੋਂ ਢਾਤੀ ਮਾਤਾ। ਕਿੱਥੋਂ ਆਇਆ ਮਾਤਾ ਤੁਸੀਂ? ਬਠਿੰਡੇ ਦੇ ਤਾਂ ਹੈ ਨਹੀਂ ਮਾਤਾ, ਪਿਛੋਕਾ ਕਿੱਥੇ ਦਾ? ਚੱਲੀ ਫਕਰਾ ਸਾਸਤ ਮਨੇ।
ਹੋ ਪੈਰੀ ਪਊਆ ਤੇ ਚੰਨਣ ਦੀ ਮਾਲਾ, ਧੂਣੇ ਤੇ ਬੈਠਾ ਨਾਮ ਜਪਦਾ।
ਪੈਰੀ ਪਊਆ ਤੇ ਚੰਨਣ ਦੀ ਮਾਲਾ, ਧੂਣੇ ਤੇ ਬੈਠਾ ਨਾਮ ਜਪਦਾ।
ਪੈਰੀ ਪਊਆ ਤੇ ਚੰਨਣ ਦੀ ਮਾਲਾ, ਧੂਣੇ ਤੇ ਬੈਠਾ ਨਾਮ ਜਪਦਾ।
ਸਾਰੀ ਕੰਮ ਉਲਝ ਗਿਆ ਮਾਤਾ। ਜੇ ਕਿਰਪਾ ਹੀ ਹੋ ਜੇ। ਟੈਂਕੀ ਦੇ ਵਿੱਚ ਸਮਾਧ ਲੱਗੀ ਹੋਈ ਤੀ ਖੱਬੇ ਪਾਸੀ ਤੇ, ਉਹਨਾਂ ਨੇ ਢਾਤੀ ਮਾਤਾ। ਕਹਿੰਦਾ ਭੱਜ ਓਏ। 1 2 3, ਤਿੰਨ ਜਣੇ ਘਰ ਵਿੱਚ ਢਿੱਲੇ ਕੌਣ ਰਹਿੰਦੇ ਨੇ? ਜੇ ਕਿਰਪਾ ਹੋ ਜੇ, ਠੀਕ ਹੋ ਜੇ ਮਾਤਾ, ਸਮਾਧ ਬਣਾ ਦੋਗੇ ਹੋ? ਜਿੰਨਾ ਚਿਰ ਸਮਾਧ ਨਹੀਂ ਬਣਾਉਂਦੇ ਉਹਨਾਂ ਚਿਰ ਮਾਤਾ ਹੀ ਰਹੂਗਾ। ਸਮਾਧ ਬਣਾ ਦੋਗੇ ਮਾਤਾ? 5 ਮਿੰਟਾਂ 'ਚ ਫਰਕ ਪੈ ਜਾਊਗਾ ਕਿ ਬਾਬੇ ਅੱਖਾਂ ਮੀਚ ਕੇ ਕਿ ਤੇਰੀ ਸਮਾਧ ਬਣਾਵਾਂਗੇ, ਸਾਤੋਂ ਗਲਤੀ ਮਲਤੀ ਹੋ ਗਈ। ਮੁੰਡਾ ਜੇ ਨਾ ਠੀਕ ਹੋਇਆ ਤਾਂ ਫਕੀਰ ਨਾ ਆਖੇ ਵੀ ਉਹੀ ਸਿਰ ਹਲਦਾ ਸੀ। ਐਂ ਕਿਹਨੂੰ ਹੁੰਦਾ ਜਿਵੇਂ ਦੌਰਾ ਜਿਹਾ ਪੈਂਦਾ ਹੁੰਦਾ, ਤੈਨੂੰ ਹੁੰਦਾ ਫਕਰਾ? ਚੱਲੀ ਬਾਬਾ।
ਸਾਧੂ ਲੰਮੀਆਂ ਜਟਾਵਾਂ ਵਾਲਾ, ਧੂਣੇ ਤੇ ਬੈਠਾ ਨਾਮ ਜਪਦਾ। ਲੰਮੀਆਂ ਜਟਾਵਾਂ ਵਾਲਾ, ਧੂਣੇ ਤੇ ਬੈਠਾ ਨਾਮ ਜਪਦਾ। ਲੰਮੀਆਂ ਜਟਾਵਾਂ ਵਾਲਾ।
ਅਕਲਾ ਜੇ ਕਿਰਪਾ ਹੀ ਹੋ ਜੇ ਫਕਰਾ, ਠੀਕ ਹੀ ਹੋ ਜੇ। ਕਿ ਬਾਬੇ ਕਰਦੇ ਕਿਰਪਾ, ਅਸੀਂ ਤੇਰੇ ਦਰ ਤੇ ਆਵਾਂਗੇ, ਚਾਦਰ ਚਾੜ ਕੇ ਜਾਵਾਂਗੇ, ਜਾਂ ਠੀਕ ਹੋ ਜੂ ਸਮਾਧ ਦੀ। ਦਿਲ ਚ ਇੱਟਾਂ ਤੇ ਆਲਾ ਕਿ ਪੰਜ ਇੱਟਾਂ ਦੀ ਤੇਰੀ ਸਮਾਧ ਬਣਾਉ, ਕਰਦੇ ਕਿਰਪਾ ਜਾਂ ਠੀਕ ਹੋ ਜਾਊ। ਫਕਰਾ ਟੇਕ ਮੱਥਾ। ਚੱਲੀ ਬਾਬਾ।
ਅਨੇਕ ਦਾਸ ਸਾਧ ਦੀਆਂ ਡੂੰਘੀਆਂ ਕਹਾਣੀਆਂ,
ਦਾਸ ਸਾਧ ਦੀਆਂ ਡੂੰਘੀਆਂ ਕਹਾਣੀਆਂ,
ਫਕਰਾਂ ਨਾ ਮਾਰੀ ਬਾਬਾ ਸਹੀਆਂ ਨਹੀਂ ਹੋ ਜਾਣੀਆਂ।
ਇੱਕ ਵੀਰ ਘਰ ਉੱਪਰ ਦੀ ਕਣ ਪਾਏ ਹੋਣਾ, ਪੁੱਛਣ ਵਾਸਤੇ ਆਇਆ ਹੋਵੇ, ਕੋਈ ਕੰਮ ਠੱਪ ਹੋ ਗਿਆ ਹੋਵੇ, ਗੁਪਤੀ ਕੰਮ ਹੋਵੇ, ਗੁਪਤੀ ਕੰਮ ਹੋਵੇ, ਕੰਮ ਉਹ ਠੱਪ ਹੋ ਗਿਆ ਹੋਵੇ, ਪੁੱਛਣ ਵਾਸਤੇ ਆਇਆ ਹੋਵੇ।
ਸੇਖਾਂ ਨੂੰ ਸੇਵਾ
ਕੋਈ ਗੁਪਤੀ ਕੰਮ ਹੋਵੇ, ਠੱਪ ਹੋ ਗਿਆ ਹੋਵੇ, ਪੁੱਛਣ ਵਾਸਤੇ ਆਇਆ ਹੋਵੇ। ਕੋਈ ਗੁਪਤੀ ਕੰਮ ਹੋਵੇ, ਠੱਪ ਹੋ ਗਿਆ ਹੋਵੇ, ਪੁੱਛਣ ਵਾਸਤੇ ਆਇਆ ਹੋਵੇ, ਘਰ ਉੱਪਰ ਦੀ ਕਣ ਪਾਇਆ ਹੋਵੇ।
ਆਜੋ ਭਾਈ ਆਜੋ।
ਕਿੱਥੋਂ ਆਇਆ ਫਕਰਾ? ਕੋਈ ਗੁਪਤੀ ਕੰਮ ਹੈ ਫਕਰਾ? ਕੋਈ ਗੁਪਤੀ ਕੰਮ ਹੋਵੇ, ਠੱਪ ਹੋ ਗਿਆ ਹੋਵੇ। 1 2 3 4 5 6 7 8 9 10। ਚੱਲੀ ਫਕਰਾ।
ਅਨੇਕ ਦਾਸ ਸਾਧ ਦੀਆਂ ਡੂੰਘੀਆਂ ਕਹਾਣੀਆਂ,
ਦਾਸ ਸਾਧ ਦੀਆਂ ਡੂੰਘੀਆਂ ਕਹਾਣੀਆਂ,
ਫਕਰਾਂ ਨਾ ਮਾਰੀ ਬਾਬਾ ਸਹੀਆਂ ਨਹੀਂ ਹੋ ਜਾਣੀਆਂ।
ਫਕਰਾਂ ਨਾ ਮਾਰੀ ਬਾਬਾ।
ਸਹੀਆਂ ਨਹੀਂ ਜਾਣੀਆਂ।
ਫਕਰਾ ਕਿੱਥੋਂ ਆਇਆ ਫਕਰਾ? ਹੈ ਫਕਰਾ, ਤੁਸੀਂ ਲੁਧਿਆਣੇ ਤੋਂ ਆਏ ਹੋ, ਤੁਸੀਂ ਘਨੌਰ ਤੋਂ ਆਏ ਹੋ। 1 2 3 ਮਿਸਤਰੀ ਕੌਣ ਨੇ ਫਕਰਾ? ਬਾਕੀ ਬਹਿ ਜਾਓ ਭਾਈ। ਮਿਸਤਰੀ ਹੁੰਦੇ ਆ ਫਕਰਾ। 1 2 3 4 5 ਠੇਕੇ ਕੌਣ ਲੈਂਦਾ ਫਕਰਾ? ਹੈ ਫਕਰਾ? ਚੱਲੀ ਫਕਰਾ।
ਬਾਪੂ ਕਰਦਾ ਕਦੇ ਨੀ ਟਾਲਾ, ਧੂਣੇ ਤੇ ਬੈਠਾ ਨਾਮ ਜਪਦਾ।
ਲੰਮੀਆਂ ਜਟਾਵਾਂ ਵਾਲਾ, ਧੂਣੇ ਤੇ ਬੈਠਾ ਨਾਮ ਜਪਦਾ। ਲੰਮੀਆਂ ਜਟਾਵਾਂ ਵਾਲਾ।
ਜਿਹੜੇ ਗੁਪਤੀ ਕੰਮ ਆ, ਜੇ ਕਿਰਪਾ ਹੀ ਹੋ ਜੇ, ਚੱਲਣੇ ਲੱਗ ਜੇ ਫਕਰਾ। ਸੰਗਤ ਨੂੰ ਮਿੱਠਾ ਜਿਹਾ ਬਨਾਨਾ ਵੰਡ ਦੇਗਾ ਕਿ ਬਾਬੇ ਬਨਾਨਾ ਵੰਡ ਕੇ ਜਾਊਂ, ਕਰਦੇ ਕਿਰਪਾ। ਤੂੜੀ ਦਾ ਕੰਮ ਕੌਣ ਕਰਦਾ? ਜਿਪਸੀ ਕਿਹਦੇ ਕੋਲ ਰੱਖੀ ਹੋਈ ਆ? ਤੁਹਾਡੇ ਕੋਲ ਆ, ਟੇਕ ਮੱਥਾ ਜਾਂ ਕਿਰਪਾ ਹੀ ਹੋ ਜਾਊ ਫਕਰਾ।
ਜੈ ਹੋ।
ਚੱਲੇ ਬਾਬਾ ਓਏ।
ਤੇਰਿਆਂ ਦਰਾਂ ਦੇ ਉੱਤੇ ਅਰਜ਼ਾਂ ਨੇ ਮੇਰੀਆਂ,
ਤੇਰੇ ਦਰਾਂ ਦੇ ਉੱਤੇ ਅਰਜ਼ਾਂ ਨੇ ਮੇਰੀਆਂ।
ਤੇ ਫਕੀਰਾਂ ਕਾਹਤੋਂ ਲਾਈ ਜਾਵੇਂ ਤੇਰੀਆਂ,
ਤੇ ਫਕੀਰਾਂ ਕਾਹਤੋਂ ਲਾਈ ਜਾਵੇਂ ਤੇਰੀਆਂ।
ਕਰਦਾ ਕਦੇ ਨੀ ਟਾਲਾ, ਧੂਣੇ ਤੇ ਬੈਠਾ ਨਾਮ ਜਪਦਾ।
ਲੰਮੀਆਂ ਜਟਾਵਾਂ ਵਾਲਾ, ਧੂਣੇ ਤੇ ਬੈਠਾ ਨਾਮ ਜਪਦਾ।